ਇਹ ਸਾਰੇ ਜੀ ਪਿੰਡ ਨੇ ਰਾਏ ਕਰਕੇ ਜਗ੍ਹਾ ਵੀ ਆਪਾਂ ਇੱਥੇ ਦੇ ਦਈਏ, ਇੱਥੇ ਵੀ ਉਹਦੀ ਤਸਵੀਰ ਲਾਈ ਜਾਵੇ ਜਾਂ ਕੋਈ ਵੀ ਜਾਂ ਪਾਰਕ ਬਣਾਇਆ ਜਾਵੇ ਉਹਦੇ ਨਾਂ ਤੇ।
ਸੰਸਕਾਰ ਜਿਹੜਾ ਸ਼ੁਭਕਰਨ ਦਾ ਉਹ ਇਸੇ ਜਗ੍ਹਾ ਦੇ ਉੱਤੇ ਕੀਤਾ ਜਾਵੇਗਾ। ਤਾਂ ਲੱਕੜਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਸੰਸਕਾਰ ਦੇ ਲਈ ਵਰਤੀਆਂ ਜਾਂਦੀਆਂ ਨੇ, ਤਾਂ ਉਹ ਵੀ ਇੱਥੇ ਰੱਖੀਆਂ ਗਈਆਂ ਨੇ।
ਪਹਿਲਾਂ ਇਹਦੀ ਦਾਦੀ ਦੇ ਕੈਂਸਰ ਦਾ ਮਰੀਜ਼ ਸੀ, ਉਹ ਤੇ ਰੁਪਈਏ ਲੱਗ ਗਏ। ਇੱਕ ਭੈਣ ਵਿਆਹੀ ਹੋਈ ਹੈ, ਇੱਕ ਕੁਮਾਰੀ ਹੈ।
ਤਾਂ ਇਹ ਸਾਹਮਣੇ ਉਹ ਡਿਸਕਸ ਵਿੱਚੋਂ ਇਹ ਸਾਹਮਣੇ ਨਿਕਲ ਕੇ ਆਇਆ ਵੀ ਗੁਰਦੁਆਰਾ ਸਾਹਿਬ ਦੀ ਨਾਲ ਹੀ ਜ਼ਮੀਨ ਹੈ ਜੀ, ਵੀ ਇਹਦੇ ਵਿੱਚੋਂ ਕਨਾਲ, ਡੇਢ ਕਨਾਲ ਜਾਂ 2 ਕਨਾਲ ਜਿੰਨਾ ਕੁ ਵੀ ਬਣਦਾ, ਉਹਦੇ 'ਚ ਇੱਕ ਅਸੀਂ ਪਾਰਕ ਬਣਾਉਣਾ, ਸ਼ਹੀਦੀ ਪਾਰਕ ਜਿਹਨੂੰ ਕਹਿੰਦੇ ਆ ਜੀ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸ਼ਰੇੜੀ। ਪਿੰਡ ਬੱਲੋਂ ਵਿਖੇ ਖੜੇ ਹਾਂ, ਜਿੱਥੋਂ ਦਾ ਨੌਜਵਾਨ ਸ਼ੁੱਭਕਰਨ ਸਿੰਘ ਜਿਹੜਾ ਹੈ, ਉਹ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਪੂਰਾ ਹੋ ਗਿਆ ਸੀ। ਤਾਂ ਉਹਨਾਂ ਦੇ ਪਿੰਡ ਦੇ ਪੰਚਾਇਤ ਅਤੇ ਗੁਰਦੁਆਰਾ ਕਮੇਟੀ ਦੇ ਵੱਲੋਂ ਜਿਹੜਾ ਇੱਕ ਕਨਾਲ ਜ਼ਮੀਨ ਉਸ ਦੀ ਸ਼ਹਾਦਤ ਨੂੰ ਸਮਰਪਿਤ ਦਿੱਤੀ ਗਈ ਹੈ ਤੇ ਇੱਥੇ ਪਾਰਕ ਬਣੇਗੀ ਤੇ ਉਸ ਦੀ ਯਾਦਗਾਰੀ ਤਸਵੀਰ ਲਗਾਈ ਜਾਏਗੀ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜਾ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ ਬਹੁਤ ਸਾਰੇ ਲੋਕਾਂ ਦੇ ਵੱਲੋਂ। ਜੋ ਕੁਝ ਅਖਬਾਰਾਂ ਦੇ ਵਿੱਚ ਜਾਣਕਾਰੀ ਹੈ ਕਿ ਪਿੰਡ ਲੱਖਾਂ ਰੁਪਈਆ ਜਿਹੜਾ ਉਹ ਭੇਜਿਆ ਜਾ ਰਿਹਾ ਤੇ ਦੂਜੇ ਪਾਸੇ ਪਿੰਡ ਦੇ ਜਿਹੜੇ ਨੇ, ਪਿੰਡ ਦੇ ਪਤਵੰਤੇ ਸੱਜਣ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਇੱਥੇ ਜਿਹੜਾ ਸੰਸਕਾਰ ਵੀ ਜਿਹੜਾ ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਹੋਵੇਗਾ ਸ਼ੁੱਭਕਰਨ ਦਾ ਤੇ ਤਿਆਰੀਆਂ ਇੱਥੇ ਲੱਗ ਜਿਹੜਾ ਜਗ੍ਹਾ ਦੀ ਕੀਤੀ ਜਾ ਰਹੀ ਹੈ, ਇੱਕ ਕਨਾਲ ਦੇ ਨਜ਼ਦੀਕ ਜ਼ਮੀਨ ਦੱਸੀ ਜਾ ਰਹੀ ਹੈ। ਤਾਂ ਪਿੰਡ ਦੇ ਵੱਲੋਂ ਜਿਹੜੀ ਹੈ ਜੀ ਇਹ ਫੈਸਲਾ ਲਿਆ ਗਿਆ ਹੈ, ਤਾਂ ਪਿੰਡ ਦੀ ਪੰਚਾਇਤ ਦੇ ਕਿੱਦਾਂ ਜ਼ਿਹਨ ਦੇ ਵਿੱਚ ਇਹ ਗੱਲ ਆਈ?
ਇਹ ਸਾਰੇ ਜੀ ਪਿੰਡ ਨੇ ਰਾਏ ਕਰਕੇ ਜਗ੍ਹਾ ਵੀ ਆਪਾਂ ਇੱਥੇ ਦੇ ਦਈਏ, ਇੱਥੇ ਵੀ ਉਹਦੀ ਤਸਵੀਰ ਲਾਈ ਜਾਵੇ ਜਾਂ ਕੋਈ ਵੀ ਜਾਂ ਪਾਰਕ ਬਣਾਇਆ ਜਾਵੇ ਉਹਦੇ ਨਾਂ ਤੇ, ਐਂ ਦਿੱਤੀ ਹੈ। ਤੇ ਬਾਕੀ ਬਹੁਤ ਜੀ ਵਿਚਾਰਾ ਇਹ ਇੱਕ ਗਰੀਬ ਘਰ ਦਾ ਧੀ ਪੁੱਤ ਸੀਗਾ। ਸਾਰੀ 2 ਏਕੜ ਜ਼ਮੀਨ ਹੈ। ਪਹਿਲਾਂ ਇਹਦੀ ਦਾਦੀ ਦੇ ਕੈਂਸਰ ਦਾ ਮਰੀਜ਼ ਸੀ, ਉਹ ਤੇ ਰੁਪਈਏ ਲੱਗ ਗਏ। ਇੱਕ ਭੈਣ ਵਿਆਹੀ ਹੋਈ ਹੈ, ਇੱਕ ਕੁਮਾਰੀ ਹੈ। ਤੇ ਜ਼ਰੂਰੀ ਜੀ ਮਿਲਣਾ ਚਾਹੀਦਾ ਗੌਰਮੈਂਟ ਵੱਲੋਂ ਬਾਕੀ।
ਤਾਂ ਹੁਣ ਇਹ ਪਿੰਡ ਦੀ ਗੁਰਦੁਆਰਾ ਕਮੇਟੀ ਦੇ ਵੱਲੋਂ ਜ਼ਮੀਨ ਦਿੱਤੀ ਗਈ ਹੈ?
ਹਾਂਜੀ, ਇੱਥੇ ਪਿੰਡ ਦੀ ਗੁਰਦੁਆਰਾ ਸਾਹਿਬ ਦੀ ਲੋਕਲ ਪ੍ਰਬੰਧਕ ਕਮੇਟੀ ਹੈ ਜੀ। ਇੱਥੇ ਡਿਸਕਸ ਹੋਈ ਪਰਸੋਂ ਬੈਠ ਕੇ, ਤਾਂ ਇਹ ਸਾਹਮਣੇ ਉਹ ਡਿਸਕਸ ਵਿੱਚੋਂ ਇਹ ਸਾਹਮਣੇ ਨਿਕਲ ਕੇ ਆਇਆ ਵੀ ਗੁਰਦੁਆਰਾ ਸਾਹਿਬ ਦੀ ਨਾਲ ਹੀ ਜ਼ਮੀਨ ਹੈ ਜੀ, ਵੀ ਇਹਦੇ ਵਿੱਚੋਂ ਕਨਾਲ, ਡੇਢ ਕਨਾਲ ਜਾਂ 2 ਕਨਾਲ ਜਿੰਨਾ ਕੁ ਵੀ ਬਣਦਾ, ਉਹਦੇ 'ਚ ਇੱਕ ਅਸੀਂ ਪਾਰਕ ਬਣਾਉਣਾ, ਸ਼ਹੀਦੀ ਪਾਰਕ ਜਿਹਨੂੰ ਕਹਿੰਦੇ ਆ ਜੀ, ਤਾਂ ਕਿ ਇੱਕ ਤਾਂ ਸਮੱਸਿਆ ਹੱਲ ਹੋ ਜਾਣੀ, ਉਹਦਾ ਨਾਂ ਰਹਿ ਜਾਣਾ ਜੀ। ਸਮੱਸਿਆ ਇਹ ਵੀ ਜਦੋਂ ਇੱਥੇ ਸੰਸਕਾਰ ਹੁੰਦਾ ਜੀ, ਆ ਸਾਹਮਣੇ ਸ਼ਮਸ਼ਾਨ ਘਾਟ ਹੈ ਜੀ, ਤਾਂ ਜਿਹੜੀਆਂ ਲੇਡੀਜ਼ ਹੁੰਦੀਆਂ ਜੀ, ਉਹ ਕਈ ਵਾਰੀ ਇੱਥੇ ਉੱਥੇ ਬਹਿ ਜਾਂਦੀਆਂ ਜੀ, ਵੀ ਪਾਰਕ 'ਚ ਬਹਿ ਜਾਇਆ ਕਰਨਗੀਆਂ। ਬਾਕੀ ਕਿਸਾਨ ਯੂਨੀਅਨਾਂ ਦੇ ਨੁਮਾਇੰਦੇ ਜਦੋਂ ਵੀ ਕੋਈ ਮੀਟਿੰਗ ਕਰਨੀ ਹੋਇਆ ਕਰੂ ਜਾਂ ਕੋਈ ਮਸਲਿਆਂ ਸੰਬੰਧੀ, ਖੇਤੀਬਾੜੀ ਸੰਬੰਧੀ ਕੋਈ ਵੀ ਮਸਲਿਆਂ ਸੰਬੰਧੀ ਵਿਚਾਰਨਾ ਹੋਇਆ ਕਰੂ, ਇਹ ਪਾਰਕ 'ਚ ਬਹਿ ਕੇ ਵਿਚਾਰ ਲਿਆ ਕਰਨਗੇ ਜੀ। ਉਹ ਸ਼ੁੱਭਕਰਨ ਸਿੰਘ ਜੋ 21-22 ਸਾਲ ਦੀ ਉਮਰ ਵਿੱਚ ਚਲਾਣੇ ਕਰ, ਉਹਦਾ ਨਾਂ ਰਹਿ ਜਾਣਾ ਜੀ। ਪਿੰਡ ਦੇ ਲਈ ਵਧੀਆ ਸਹੂਲਤ ਬਣ ਜਾਣੀ ਹੈ ਜੀ।
ਤਾਂ ਗੁਰਦੁਆਰਾ ਕਮੇਟੀ ਦੇ ਮੈਂਬਰ ਵੀ ਨੇ।
ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਫਿਰ ਉਹ ਧਿਆਨ ਦੇ ਵਿੱਚ ਰੱਖੀਆਂ ਗਈਆਂ ਕਿ ਇੱਕ ਤਾਂ ਸ਼ੁਭਕਰਨ ਦੀ ਜਿਹੜੀ ਪਿੰਡ ਦੇ ਵੱਲੋਂ ਇਹ ਮਦਦ ਦੇ ਤੌਰ ਤੇ ਵੀ ਜਾਂ ਕਹਿ ਲਿਆ ਜਾਵੇ ਪਿੰਡ ਦੇ ਆਪ ਮੁਹਾਰੇ ਜਿਹੜਾ ਕੋਈ ਐਲਾਨ ਕੀਤਾ ਗਿਆ?
ਨਹੀਂ ਜੀ, ਇਹ ਅਸੀਂ ਆਪ ਮੁਹਾਰੇ ਕੋਈ ਨਹੀਂ ਕੀਤਾ। ਇਹ ਪਿੰਡ ਨਗਰ ਦੀ ਪੰਚਾਇਤ, ਸਾਂਝੀਆਂ ਸੰਸਥਾਵਾਂ ਜਿੰਨੀਆਂ ਵੀ ਹੈ ਔਰ ਜਿੰਨੀਆਂ ਵੀ ਧਾਰਮਿਕ ਕਮੇਟੀਆਂ ਨੇ, ਉਹਨਾਂ ਨੇ ਇਹ ਮਤਾ ਪਾ ਕੇ ਸਾਡੇ ਕੋਲ ਪ੍ਰਸਤਾਵ ਲੈ ਕੇ ਆਈ। ਅਸੀਂ ਉਹਨਾਂ ਦਾ ਪ੍ਰਸਤਾਵ ਕਬੂਲ ਕਰ ਲਿਆ। ਕਬੂਲ ਕਰਕੇ ਉਹਨਾਂ ਨੂੰ ਕਹਿਤਾ ਵੀ ਸਾਨੂੰ ਭਾਈ ਤੁਸੀਂ, ਅਸੀਂ ਲਿਖ ਕੇ ਉਹਨਾਂ ਨੂੰ ਲੈਟਰ ਪੈਡ ਦੇ ਉੱਪਰ ਉਹਨਾਂ ਨੂੰ ਦੇਤਾ ਵੀ ਤੁਸੀਂ 1-1.5 ਕਨਾਲ ਜਿੰਨੀ ਜ਼ਰੂਰਤ ਆ ਤੁਸੀਂ ਇਸਤੇਮਾਲ ਕਰ ਲਓ, ਪਾਰਕ, ਸ਼ਹੀਦੀ ਪਾਰਕ ਜਿਹੜਾ ਬਣਾਉਣਾ ਬਣਾ ਸਕਦੇ ਹੋ।
ਸੰਸਕਾਰ ਵੀ ਇਸ ਜਗ੍ਹਾ ਦੇ ਉੱਤੇ ਹੀ?
ਇਸੇ ਜਗ੍ਹਾ ਦੇ ਸੰਸਕਾਰ ਕਰਿਆ ਜਾਊਗਾ ਜੀ।
ਤੇ ਹੋਰ ਕੀ ਕੁਝ ਉਸਦਾ ਉਹ ਸ਼ੁਭਕਰਨ ਦੀ ਕੋਈ ਤਸਵੀਰ ਜਾਂ ਕੋਈ ਉਹ ਯਾਦਗਾਰੀ ਕਿਹਾ ਜਾ ਰਿਹਾ ਹੈਗਾ ਜੀ?
ਨਹੀਂ, ਸਾਡਾ ਤਾਂ ਜੀ ਸਾਡੇ ਕੋਲੇ ਆਏ ਨੇ ਜਿਹੜੇ ਗੁਰੂ ਘਰ ਦੀ ਹੁੰਦੀ ਹੈ ਜਗ੍ਹਾ, ਉੱਥੇ ਬੁੱਤ ਤਾਂ ਬਣਾਏ ਨਹੀਂ ਜਾਂਦੇ ਜੀ, ਸ਼ਹੀਦੀ ਪਾਰਕ ਬਣਾ ਸਕਦੇ ਜੀ, ਉਹਦੇ ਵਾਸਤੇ ਆਪਾਂ ਜਗ੍ਹਾ ਦਿੱਤੀ ਹੈ ਜੀ ਆਪਾਂ।
ਕੋਈ ਤਸਵੀਰ ਵਗੈਰਾ ਵੀ ਦੱਸਿਆ ਜਾ ਰਿਹਾ ਯਾਦਗਾਰੀ?
ਹਾਂ, ਉੱਪਰ ਕੋਈ ਫੋਟੋ ਲਾ ਸਕਦੇ ਨੇ ਜੀ, ਬੋਰਡ ਵਰਗਾ ਲਾ ਸਕਦੇ, ਫੋਟੋ ਲਾ ਸਕਦੇ ਜੀ।
ਬੋਰਡ ਵਗੈਰਾ ਤਾਂ ਕੋਈ ਮੰਗ ਵੀ ਹੈਗੀ ਤੁਹਾਨੂੰ, ਕੋਈ ਤੁਹਾਡੇ ਵੱਲੋਂ ਕੋਈ ਸਰਕਾਰ ਤੋਂ ਕੋਈ ਮੰਗ ਹੋਵੇ ਪਿੰਡ ਵੱਲੋਂ?
ਇਹ ਸਾਡੀ ਮੰਗ ਹੈ ਜੀ, ਜਿਹੜਾ ਇਹ ਰਾਹ ਜਾਂਦਾ ਗਾ ਤਾਜੋ ਨੂੰ ਜਾਂਦਾ ਗਾ, ਇਹ ਕੱਚਾ ਹੈਗਾ ਜੀ। ਇਹ ਜਦੋਂ ਮੀਂਹ ਕਣੀ ਪੈ ਜਾਂਦੀ ਆ ਬਹੁਤ ਔਖੇ ਹੁੰਦੇ ਆ। ਇਹ ਸੜਕ ਦੀ ਵੀ ਮੰਗ ਰੱਖੀ ਹੈ ਵੀ ਇੱਥੇ ਸੜਕ ਵੀ ਬਣਾਈ ਜਾਵੇ।
ਤਾਂ ਕਹਿ ਰਹੇ ਨੇ ਵੀ ਸੜਕ ਬਣਾਈ ਜਾਵੇ, ਇਹ ਮੰਗ ਰੱਖੀ ਗਈ ਹੈ।
ਸ਼ੁਭਕਰਨ ਜੀ ਜਿਹੜਾ, ਉਹਦੇ ਖੇਤ ਨੂੰ ਰਾਹ ਜਾਂਦਾ ਜੀ ਇਹ।
ਅੱਛਾ ਜੀ।
ਹਾਂ, 2 ਕਿਲੋਮੀਟਰ ਆ ਜੀ, ਤੇ ਉਹਦੇ ਘਰ ਨੂੰ ਸੜਕ ਬਣਨੀ ਚਾਹੀਦੀ ਹੈ ਜੀ, ਕੱਚਾ ਰਾਹ ਜੀ।
ਇਹ ਜਿਹੜਾ ਰਸਤਾ ਨਾ ਸਾਡਾ, ਇਹ ਤਾਜੋ ਜਾ ਕੇ ਤਪੇ ਜਿਹੜੀ ਵੱਡਾ ਰੋਡ ਆ ਉਹਦੇ ਨਾਲ ਮੈਚਿੰਗ ਹੁੰਦੀ ਹੈ ਇਹਦੀ ਜੀ। ਇਸ ਰਸਤੇ ਦੇ ਉੱਪਰ ਇੱਕ ਤਾਂ ਇਹ ਸ਼ੁਭਕਰਨ ਜਿਹੜਾ ਰਸਤਾ ਸ਼ੁਭਕਰਨ ਦੇ ਘਰ ਨੂੰ ਜਾਂਦਾ, ਅਸਲੀਅਤ ਰਸਤਾ ਇਹੀ ਹੈ ਜੀ ਜਿਹੜਾ ਸ਼ੁਭਕਰਨ ਦੇ ਘਰ ਨੂੰ ਜਾ ਰਿਹਾ ਹੈਗਾ। ਦੂਸਰੇ ਨੰਬਰ ਤੇ ਇਹ 6 ਕਿਲੋਮੀਟਰ ਦਾ ਟੋਟਾ ਜੀ। ਇਸ ਟੋਟੇ ਦੇ ਉੱਪਰ ਜੀ, ਕੱਚੇ ਰਾਹ ਦੇ ਉੱਪਰ ਇੱਕ ਤਾਂ ਪੀਰਖਾਨਾ ਬਣਿਆ ਹੋਇਆ ਜਿਹਦੇ ਵਿੱਚ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਗੀ, ਕੱਚੇ ਪਹੀਏ ਰਾਹੀਂ ਲੋਕ ਜਾਂਦੇ ਨੇ। ਇੱਕ ਗੁਰੂ ਘਰ ਬਣਿਆ ਹੋਇਆ ਤਾਜੋਕੇ ਜੀ, ਉਹ 6 ਕਿਲੋਮੀਟਰ ਦਾ ਟੋਟਾ ਹੈਗਾ ਜੀ। ਇਹ ਸਾਡੀ ਇਹ ਸਰਕਾਰ ਅੱਗੇ, ਭਗਵੰਤ ਮਾਨ ਸਰਕਾਰ ਅੱਗੇ ਸਾਡੀ ਇਹ ਮੰਗ ਆ ਜੀ। ਬਹੁਤ ਸਮੇਂ ਤੋਂ ਇਹ ਸਾਡਾ ਜਿਹੜਾ ਰਸਤਾ ਗਾ ਇਹ ਕੱਚਾ ਗਾ, ਸਕੂਲੀ ਵੈਨਾਂ ਬੱਚੇ ਲੰਘਦੇ ਨੇ, ਜਦੋਂ ਮੀਂਹ ਵਗੈਰਾ ਪੈ ਜਾਂਦਾ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਇਸ ਚੀਜ਼ ਦੀ। ਸਾਡੀ ਇਹ ਮੰਗ ਆ ਕਿ ਇਹ ਜਿਹੜਾ ਰਸਤਾ ਗਾ ਇਹ ਸ਼ੁਭਕਰਨ ਦੇ ਨਾਮ ਦੇ ਉੱਪਰ ਇਹ ਜਿਹੜਾ ਮਾਰਗ ਆ ਇਹ ਬਣਾਇਆ ਜਾਵੇ।
ਤਾਂ ਮਤਲਬ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਪਾਰਕ ਤੁਸੀਂ ਪਿੰਡ ਵੱਲੋਂ ਜਿਹੜੀ ਆ ਉਹ ਬਣਾ ਰਹੇ ਹੋ, ਤਾਂ ਇਹ ਰਸਤਾ ਜਿਹੜਾ ਉਹ ਸਰਕਾਰ ਦੇ ਵੱਲੋਂ ਤੁਸੀਂ ਮੰਗ ਕਰ ਰਹੇ ਹੋ?
ਹਾਂਜੀ, ਇਹ ਰਸਤਾ ਇਹੀ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ। ਜਿਹੜਾ ਸਾਡਾ ਪਾਰਕ ਹੈ ਤਾਂ ਅਸੀਂ ਪਿੰਡ ਵੱਲੋਂ ਬਣਾ ਰਹੇ ਹਾਂ ਜੀ। ਜਿਹੜੇ ਇਹ ਸੜਕ ਆ, ਇਹ ਭਗਵੰਤ ਮਾਨ ਸਰਕਾਰ ਨੂੰ ਸਾਡੀ ਬੇਨਤੀ ਆ ਜੀ, ਅਪੀਲ ਆ ਸਾਡੀ ਉਹਨਾਂ ਨੂੰ ਵੀ ਇਹ ਜਿਹੜਾ ਸੜਕ ਆ ਜੀ ਇਹ ਸ਼ਹੀਦ ਦੇ ਨਾਮ ਦੇ ਉੱਪਰ ਬਣਾਈ ਜਾਵੇ ਜੀ।
ਰਸਤੇ ਹੀ ਉਹਨਾਂ ਦੇ ਜਾਂਦਾ ਜੀ, ਐਂ ਕਰਕੇ ਰਸਤੇ ਹੀ ਉਹਨਾਂ ਦੇ ਘਰ ਨੂੰ ਜਾਂਦੇ ਜੀ ਇਹ। ਹਾਂਜੀ, ਹਾਂਜੀ, ਹਾਂਜੀ।
ਇਹ ਬਾਕੀ ਤਕਰੀਬਨ ਸਾਰੀਆਂ 18-18 ਫੁੱਟੀਆਂ ਸਭ ਸਾਰੀਆਂ ਸੜਕਾਂ ਕਲੀਅਰ ਨੇ, ਸਾਰੀਆਂ ਬਣੀਆਂ ਹੋਈਆਂ ਨੇ। ਸਾਡਾ ਮੇਨ ਹੀ ਰਸਤਾ ਸਾਡਾ ਇਹ ਜਿਹੜਾ ਬਿਲਕੁਲ ਹੀ ਕੱਚਾ ਰਸਤਾ ਗਾ। ਅਸੀਂ ਘੱਟੋ ਘੱਟ 30 ਦੇ ਕਰੀਬ ਘਰ ਇਸ ਰਸਤੇ ਦੇ ਵਿੱਚ ਪੈਂਦੇ ਆਗੇ, ਜਿਹੜੇ ਕਿ ਸਾਰਾ ਕੱਚਾ ਰਸਤਾ ਇਹ ਬਿਲਕੁਲ, ਸਾਨੂੰ ਬਹੁਤ ਤਕਲੀਫ ਆਉਂਦੀ ਆ ਜੀ।
ਪੈ ਜਾਂਦੀ ਆ, ਵੈਨਾਂ ਚੱਲਦੀਆਂ ਨਹੀਂ, ਕੱਚਾ ਰਸਤਾ ਜੀ। ਬਾਹਲੀ ਗੱਲ ਕੀ ਹੈ ਜੀ, ਜਿਹੜੇ ਬਲਦ ਵੀ ਵਿਚਾਰੇ ਕੱਖ ਲੈ ਕੇ ਆਉਂਦੇ ਆ, ਉਹ ਵੀ ਔਖੇ ਹੁੰਦੇ ਆ। ਇਹ ਸੜਕ ਜ਼ਰੂਰੀ ਬਣਾਈ ਜਾਵੇ। ਬਾਕੀ ਉਹਦੇ ਸ਼ੁਭਕਰਨ ਦੇ ਘਰ ਨੂੰ ਰਸਤਾ ਇਹੀ ਜਾਂਦਾ ਜੀ।
ਤੇ ਮੈਂ ਰੋਡ ਉੱਤੇ ਜੀ।
ਹਾਂ, ਤੁਸੀਂ
ਮਾਰ ਕੇ ਮੈਂ ਦਿੰਦਾ। ਹਾਂਜੀ ਹਾਂਜੀ, ਜਿਹੜੀ ਮੰਗ ਆ ਸਾਡੇ ਪਿੰਡ ਵੱਲੋਂ ਜੀ, ਇੱਕ ਤਾਂ ਜਿਹੜਾ ਪਾਰਕ ਦੀ ਗੱਲ ਹੋਈ ਹੈ ਜੀ, ਪਾਰਕ ਥਾਂ ਪ੍ਰੋਵਾਈਡ ਕਰਵਾਉਣਾ ਜਿਹੜਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਕਰਵਾਉਣਾ ਜੀ, ਤੇ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਉਹ ਪਾਰਕ ਨੂੰ ਜਿਹੜਾ ਉੱਤੇ ਖਰਚਾ ਆਉਣਾ ਜੀ ਉਹ ਸਰਕਾਰ ਦੇਵੇ ਜੀ, ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਪੰਜਾਬ ਸਰਕਾਰ ਨੂੰ। ਤੇ ਇੱਕ ਇਹ ਰੋਡ ਜਾਂਦੀ ਹੈ ਜੀ ਇੱਥੋਂ ਬਰਨਾਲੇ ਹਲਕੇ 'ਚ ਪੈਂਦਾ ਪਿੰਡ ਤਾਜੋਕੇ ਹੈ ਜੀ, ਉੱਥੇ ਇੱਕ ਇਤਿਹਾਸਕ ਸਥਾਨ ਹੈ ਬਾਬਾ ਪੰਜਾਬ ਸਿੰਘ ਦਾ ਜੀ। ਸਾਡੇ ਇੱਥੋਂ ਕਈ ਪਿੰਡਾਂ 'ਚੋਂ ਲੋਕ ਉੱਥੇ ਦਸਵੀਂ ਤੇ ਜਾਂ ਊਂ ਸ਼ਰਧਾ ਦੇ ਵਸ ਜਾਂਦੇ ਆ ਮੱਥਾ ਟੇਕਣ ਜੀ। ਇੱਕ ਤਾਂ ਉਹ ਇਤਿਹਾਸਕ ਸਥਾਨ ਹੈ ਜੀ, ਇੱਕ ਇੱਥੇ ਪੀਰਖਾਨਾ ਬਣਿਆ ਹੋਇਆ ਕੋਈ ਜੀ, ਉੱਥੇ ਵੀ ਲੋਕ ਜਾਂਦੇ ਨੇ, ਚਲੋ ਜਿਹਦੀ ਸ਼ਰਧਾ ਜੀ। ਇੱਕ ਇੱਧਰ ਘਰ ਨੇ ਜੀ ਕਈ, ਤੇ ਇੱਕ ਸ਼ੁੱਭਕਰਨ ਸਿੰਘ ਦਾ ਘਰ ਵੀ ਇਸੇ ਰਾਹ ਤੇ ਪੈਂਦਾ ਜੀ, ਤੇ ਇੱਕ ਸਾਡੇ ਡੇਰਾ ਜਿਹੜਾ ਜੀ ਉਹਨੂੰ ਵੀ ਅਸਲ ਵਿੱਚ ਇਹੀ ਰਾਹ ਜਾਂਦਾ ਜੀ। ਸੋ ਇਸ ਕਰਕੇ ਇੱਕ ਸਾਰੇ ਸਾਡੇ ਰਸਤੇ ਬਾਕੀ ਪੱਕੇ ਹੋ ਚੁੱਕੇ ਆ ਜੀ। ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਬਹੁਤ ਵਧੀਆ, ਉਹਨਾਂ ਨੇ ਯਾਨੀ ਕਿ ਕੁੱਲ ਮਿਲਾ ਕੇ ਫੈਸਲੇ ਵਧੀਆ ਲੈਤੇ ਨੇ ਸ਼ੁੱਭਕਰਨ ਦੇ ਪੱਖ ਵਿੱਚ। ਅਸੀਂ ਇਹ ਵੀ ਮੰਗ ਰੱਖਦੇ ਹਾਂ ਵੀ ਇਹ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਇਹ ਸੜਕ ਸ਼ੁੱਭਕਰਨ ਸਿੰਘ ਦੇ ਨਾਂ ਤੇ ਰੋਡ ਦਾ ਨਾਂ ਰੱਖਿਆ ਜਾਵੇ, ਸ਼ੁੱਭਕਰਨ ਸਿੰਘ ਰੋਡ, ਤੇ ਪੱਕੀ ਕੀਤੀ ਜਾਵੇ, ਉਹਦਾ ਨਾਂ ਰਹਿ ਜਾਣਾ ਜੀ, ਲੋਕਾਂ ਦੀ ਸਹੂਲਤ ਬਣ ਜਾਣੀ ਹੈ।
ਇਨਸਾਫ ਦੀ ਮੰਗ ਵੀ ਪਿੰਡ ਵਾਸੀ ਕਰਦੇ ਨੇ।
ਹਾਂਜੀ ਹਾਂਜੀ, ਇਨਸਾਫ ਦੀ ਮੰਗ ਵੀ ਕਰਦੇ ਹਾਂ, ਜਿਨ੍ਹਾਂ ਨੇ ਯਾਨੀ ਕਿ ਜਿਵੇਂ ਸਰਕਾਰ ਨੇ ਨੌਕਰੀ ਦਾ ਵਾਅਦਾ ਕੀਤਾ ਜੀ, ਫਿਰ ਆਰਥਿਕ ਪੱਖੋਂ ਮਦਦ ਦੇਣ ਦਾ ਮਦਦ ਕੀਤੀ ਹੈ, ਸਰਕਾਰ ਨੇ ਇਹ ਵੀ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਤਾਂ ਇਹ ਇਨਸਾਫ ਦੀ ਮੰਗ ਵੀ ਹੈ ਜੀ। ਗੋਲੀ ਨਾਲ ਮਤਲਬ ਗਾਹਾਂ ਨੂੰ ਕੋਈ ਹੋਰ ਨਾ ਮਰੇ ਜੀ, ਜਿਹਨੇ ਵੀ ਇਹ ਘਿਨਾਉਣਾ।
ਤਰ੍ਹਾਂ ਜਥੇਬੰਦੀਆਂ ਮੰਗ ਕਰ ਰਹੀਆਂ ਨੇ, ਜਥੇਬੰਦੀਆਂ ਕਹਿ ਰਹੀਆਂ ਕਿ FIR ਹੋਣੀ ਚਾਹੀਦੀ ਆ, ਪਿੰਡ ਵਾਸੀ ਵੀ ਚਾਹੁੰਦੇ ਨੇ ਐਵੇਂ?
ਹਾਂਜੀ ਹਾਂਜੀ ਹਾਂਜੀ, ਪਿੰਡ ਵਾਸੀ ਵੀ ਚਾਹੁੰਦੇ ਨੇ।
ਤਸਵੀਰਾਂ ਜਿਹੜੀਆਂ ਨੇ ਪਿੱਛੇ ਕਹੂੰਗਾ ਪ੍ਰਭਜੋਤ ਹੁਣਾਂ ਨੂੰ ਇਹ ਦਿਖਾ ਦਿੱਤੀਆਂ ਜਾਣ। ਕੁਝ ਸਮਾਂ ਇੱਥੇ ਜਿਹੜੀ ਜਗ੍ਹਾ ਜਿਹੜੀ ਉਹ ਦਿੱਤੀ ਗਈ ਹੈ ਉਸ ਨੂੰ ਪੱਧਰਾ ਕੀਤਾ ਜਾ ਰਿਹਾ, ਉਸ ਦੀ ਤਿਆਰੀਆਂ ਜਿਹੜੀਆਂ ਨੇ ਇੱਥੇ ਕੀਤੀਆਂ ਜਾ ਰਹੀਆਂ ਨੇ। ਪਿੰਡ ਦੇ ਪਤਵੰਤੇ ਸੱਜਣ ਜਿਹੜੇ ਨੇ ਉਹ ਆਪਣੇ ਪੱਧਰ ਦੇ ਉੱਤੇ ਜਿਹੜੀ ਹੈ ਸਾਰੀ ਤਿਆਰੀ ਕਰ ਰਹੇ ਨੇ, ਕਿਉਂਕਿ ਪਰਿਵਾਰ ਉਹਨਾਂ ਗਮਗੀਨ ਮਾਹੌਲ 'ਚ ਹੈ, ਘਰ ਉਹਨਾਂ ਦੇ ਬਹੁਤ ਸਾਰੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਹੋਰ ਜਿਹੜੇ ਲੋਕ ਨੇ, ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਆ ਰਹੇ ਨੇ। ਤਾਂ ਇੱਧਰ ਪਰਿਵਾਰ ਜਿਹੜਾ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਆਪ ਜਿਹੜੇ ਤੌਰ ਦੇ ਉੱਤੇ ਜਿਹੜੀਆਂ ਨੇ ਇਹ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਹ ਜਗ੍ਹਾ ਜਿਹੜੀ ਹੈ ਇੱਕ ਕਨਾਲ ਜਗ੍ਹਾ ਦੱਸੀ ਜਾ ਰਹੀ ਹੈ, ਗੁਰਦੁਆਰਾ ਸਾਹਿਬ ਦੀ ਕਮੇਟੀ ਦੀ ਇਹ ਜਗ੍ਹਾ ਹੈ ਤੇ ਇਹ ਸ਼ੁੱਭਕਰਨ ਦੀ ਯਾਦ ਦੇ ਵਿੱਚ ਇੱਕ ਸ਼ਹੀਦੀ ਪਾਰਕ ਬਣਾਉਣ ਦੇ ਲਈ ਦਿੱਤੀ ਗਈ ਹੈ ਪਿੰਡ ਦੇ ਲੋਕਾਂ ਦੇ ਵੱਲੋਂ। ਤਾਂ ਇਸੇ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਕਿ ਸੰਸਕਾਰ ਜਿਹੜਾ ਸ਼ੁੱਭਕਰਨ ਦਾ ਉਹ ਇਸੇ ਜਗ੍ਹਾ ਦੇ ਉੱਤੇ ਕੀਤਾ ਜਾਵੇਗਾ। ਤਾਂ ਲੱਕੜਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਸੰਸਕਾਰ ਦੇ ਲਈ ਵਰਤੀਆਂ ਜਾਂਦੀਆਂ ਨੇ ਤਾਂ ਉਹ ਵੀ ਇੱਥੇ ਰੱਖੀਆਂ ਗਈਆਂ ਨੇ। ਹਾਲਾਂਕਿ ਜਿਹੜਾ ਸ਼ੁੱਭਕਰਨ ਦੇ ਸੰਸਕਾਰ ਨੂੰ ਲੈ ਕੇ ਜਥੇਬੰਦੀਆਂ ਅਤੇ ਸਰਕਾਰ ਦੇ ਵਿਚਾਲੇ ਪੇਚ ਫਸਿਆ ਹੋਇਆ ਹੈ। ਪੇਚ ਜਿਹੜਾ ਉਹ ਇਹ ਫਸਿਆ ਹੋਇਆ ਕਿ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜੇਕਰ ਤੁਸੀਂ ਐਲਾਨ ਕੀਤਾ ਹੈ, ਤੁਸੀਂ ਇੱਕ ਨੌਕਰੀ ਦੇਣ ਦਾ ਐਲਾਨ ਕੀਤਾ, 1 ਕਰੋੜ ਰੁਪਏ ਦਾ ਐਲਾਨ ਕੀਤਾ ਹੈ, ਤਾਂ ਨਾਲ ਹੀ ਜਿਹੜਾ ਜੋ FIR, ਜੋ ਕਾਰਵਾਈ ਦੀ ਗੱਲ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ ਸੀ, ਤਾਂ FIR ਦੇ ਉੱਤੇ ਜਿਹੜਾ ਹੁਣ ਪੇਚ ਫਸਿਆ ਹੋਇਆ ਹੈ। ਜਥੇਬੰਦੀਆਂ ਦਾ ਕਹਿਣਾ ਕਿ ਸੰਸਕਾਰ ਤੇ ਪੋਸਟਮਾਰਟਮ ਉਦੋਂ ਹੀ ਜਿਹੜਾ ਹੈ ਉਹ ਕਰਵਾਇਆ ਜਾਵੇਗਾ ਜਦੋਂ ਜਿਹੜਾ ਸਰਕਾਰ FIR ਦਰਜ ਕਰ ਲਵੇਗੀ ਇਸ ਦੇ ਜ਼ਿੰਮੇਵਾਰ ਲੋਕਾਂ ਦੇ ਉੱਤੇ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਿੰਡ ਬੱਲੋਂ, ਜ਼ਿਲ੍ਹਾ ਬਠਿੰਡਾ।